ਆਪਣੇ ਪਾਕ ਲਹੂ ਨਾਲ ਯਿਸੂ, ਤਨ ਮਨ ਰੰਗ ਦਿਓ ਮੇਰਾ। ਆਪਣੇ ਪਾਕ ਲਹੂ ਨਾਲ ਯਿਸੂ, ਤਨ ਮਨ ਰੰਗ ਦਿਓ ਮੇਰਾ। ਮੇਰੇ ਬੁੱਲ੍ਹਾਂ ਉੱਤੇ ਯਿਸੂ, ਮੇਰੇ ਬੁੱਲ੍ਹਾਂ ਉੱਤੇ ਯਿਸੂ, ਨਾਮ ਰਹੇ ਬਸ ਤੇਰਾ। ਆਪਣੇ ਪਾਕ ਲਹੂ ਨਾਲ ਯਿਸੂ, ਤਨ ਮਨ ਰੰਗ ਦਿਓ ਮੇਰਾ। ਆਪਣੇ ਪਾਕ ਲਹੂ ਨਾਲ ਯਿਸੂ, ਤਨ ਮਨ ਰੰਗ ਦਿਓ ਮੇਰਾ। ਓ ਮੇਰੇ ਯਿਸੂ, ਯਿਸੂ ਜੀ, ਮੇਰੇ ਯਿਸੂ, ਯਿਸੂ। ਓ ਮੇਰੇ ਯਿਸੂ, ਯਿਸੂ, ਮੇਰੇ ਯਿਸੂ, ਯਿਸੂ। ਮੇਰੇ ਪ੍ਰਭੂ, ਪ੍ਰਭੂ ਜੀ, ਮੇਰੇ ਪ੍ਰਭੂ, ਪ੍ਰਭੂ। ਓ ਮੇਰੇ ਪ੍ਰਭੂ, ਪ੍ਰਭੂ ਜੀ, ਮੇਰੇ ਪ੍ਰਭੂ, ਪ੍ਰਭੂ। ਆਪਣੇ ਪਾਕ ਲਹੂ ਨਾਲ ਯਿਸੂ, ਤਨ ਮਨ ਰੰਗ ਦਿਓ ਮੇਰਾ। ਆਪਣੇ ਪਾਕ ਲਹੂ ਨਾਲ ਯਿਸੂ, ਤਨ ਮਨ ਰੰਗ ਦਿਓ ਮੇਰਾ। ਮੇਰੇ ਬੁੱਲ੍ਹਾਂ ਉੱਤੇ ਯਿਸੂ, ਮੇਰੇ ਬੁੱਲ੍ਹਾਂ ਉੱਤੇ ਯਿਸੂ, ਨਾਮ ਰਹੇ ਬਸ ਤੇਰਾ। ਆਪਣੇ ਪਾਕ ਲਹੂ ਨਾਲ ਯਿਸੂ, ਤਨ ਮਨ ਰੰਗ ਦਿਓ ਮੇਰਾ। ਆਪਣੇ ਪਾਕ ਲਹੂ ਨਾਲ ਯਿਸੂ, ਤਨ ਮਨ ਰੰਗ ਦਿਓ ਮੇਰਾ। ਮੇਰੇ ਯਿਸੂ, ਯਿਸੂ ਜੀ, ਮੇਰੇ ਯਿਸੂ, ਯਿਸੂ। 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 ਐਸੀ ਜੋਤ ਜਗਾ ਦਿਓ ਦਿਲ ਵਿੱਚ, ਮੁਖ ਨਰਕਾਂ ਦੀਆਂ ਰਾਤਾਂ।
ਐਸੀ ਜੋਤ ਜਗਾ ਦਿਓ ਦਿਲ ਵਿੱਚ, ਮੁਖ ਨਰਕਾਂ ਦੀਆਂ ਰਾਤਾਂ।
ਐਸੀ ਜੋਤ ਜਗਾ ਦਿਓ ਦਿਲ ਵਿੱਚ, ਮੁਖ ਨਰਕਾਂ ਦੀਆਂ ਰਾਤਾਂ।
ਐਸੀ ਜੋਤ ਜਗਾ ਦਿਓ ਦਿਲ ਵਿੱਚ, ਮੁਖ ਨਰਕਾਂ ਦੀਆਂ ਰਾਤਾਂ।
ਓ ਲੱਗਦਾ ਵੇਲਾ ਮੇਰਾ ਕਿਧਰੇ, ਸਿੱਧੀਆਂ ਕਰ ਦਿਓ ਵਾਟਾਂ।
ਲੱਗਦਾ ਵੇਲਾ ਮੇਰਾ ਕਿਧਰੇ, ਸਿੱਧੀਆਂ ਕਰ ਦਿਓ ਵਾਟਾਂ।
ਲੱਗ ਜੇ ਵੇਲਾ ਮੇਰਾ ਕਿਧਰੇ, ਸਿੱਧੀਆਂ ਕਰ ਦਿਓ ਵਾਟਾਂ।
ਲੱਗਦਾ ਵੇਲਾ ਮੇਰਾ ਕਿਧਰੇ, ਸਿੱਧੀਆਂ ਕਰ ਦਿਓ ਵਾਟਾਂ।
ਚਾਨਣ ਚਮਕੇ ਚਾਰ ਚੁਫੇਰੇ,
ਚਾਨਣ ਚਮਕੇ ਚਾਰ ਚੁਫੇਰੇ,
ਚਾਨਣ ਚਮਕੇ ਚਾਰ ਚੁਫੇਰੇ,
ਚਾਨਣ ਚਮਕੇ ਚਾਰ ਚੁਫੇਰੇ,
ਕਰਦੇ ਦੂਰ ਹਨੇਰਾ।
ਆਪਣੇ ਪਾਕ ਲਹੂ ਨਾਲ ਯਿਸੂ, ਤਨ ਮਨ ਰੰਗ ਦਿਓ ਮੇਰਾ। ਆਪਣੇ ਪਾਕ ਲਹੂ ਨਾਲ ਯਿਸੂ, ਤਨ ਮਨ ਰੰਗ ਦਿਓ ਮੇਰਾ।
ਮੇਰੇ ਯਿਸੂ ਯਿਸੂ ਜੀ, ਮੇਰੇ ਯਿਸੂ ਯਿਸੂ,
ਮੇਰੇ ਯਿਸੂ ਯਿਸੂ, ਮੇਰੇ ਯਿਸੂ ਯਿਸੂ,
ਮੇਰੇ ਪ੍ਰਭੂ ਪ੍ਰਭੂ ਜੀ, ਮੇਰੇ ਪ੍ਰਭੂ ਪ੍ਰਭੂ,
ਮੇਰੇ ਪ੍ਰਭੂ ਪ੍ਰਭੂ ਜੀ, ਮੇਰੇ ਪ੍ਰਭੂ ਪ੍ਰਭੂ।
ਕਿਲਮਚ ਵਰਗੇ ਪਾਪ ਜੋ ਮੇਰੇ, ਕਰ ਦੇ ਪਾਕ ਖੁਦਾਇਆ।
ਕਿਲਮਚ ਵਰਗੇ ਪਾਪ ਜੋ ਮੇਰੇ, ਕਰ ਦੇ ਪਾਕ ਖੁਦਾਇਆ।
ਕਿਲਮਚ ਵਰਗੇ ਪਾਪ ਜੋ ਮੇਰੇ, ਕਰ ਦੇ ਪਾਕ ਖੁਦਾਇਆ।
ਕਿਲਮਚ ਵਰਗੇ ਪਾਪ ਜੋ ਮੇਰੇ, ਕਰ ਦੇ ਪਾਕ ਖੁਦਾਇਆ।
ਪਾਕ ਬਦੀ ਦੇ ਧੋਕੇ ਸਾਰੇ ਕਰਦੇ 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 ਪਾਕ ਖੁਦਾਇਆ।
ਵੇਖ ਲੈ ਮੇਰੇ ਹਜ਼ੂਰ ਰੱਬਾ,
ਵੇਖ ਲੈ ਮੇਰੇ ਹਜ਼ੂਰ ਰੱਬਾ,
ਵੇਖ ਲੈ ਮੇਰੇ ਹਜ਼ੂਰ ਰੱਬਾ,
ਵੇਖ ਲੈ ਮੇਰੇ ਹਜ਼ੂਰ ਰੱਬਾ, ਮਾਰਿਆ ਘੇਰਾ, ਆਪਣੇ ਪਾਕ ਲਹੂ ਨਾਲ ਤੂੰ ਤਨ ਮਨ ਰੰਗ ਦਿਓ ਮੇਰਾ।
ਦੁੱਖਾਂ
ਆਪਣੇ ਪਾਕ ਲਹੂ ਨਾਲ ਤੂੰ ਤਨ ਮਨ ਰੰਗ ਦਿਓ ਮੇਰਾ।
ਓ ਮੇਰੇ ਯਿਸੂ ਯਿਸੂ ਜੀ, ਮੇਰੇ ਯਿਸੂ ਯਿਸੂ,
ਮੇਰੇ ਯਿਸੂ ਯਿਸੂ ਜੀ, ਮੇਰੇ ਪ੍ਰਭੂ ਪ੍ਰਭੂ।
ਓ ਮੇਰੇ ਪ੍ਰਭੂ ਪ੍ਰਭੂ ਜੀ, ਮੇਰੇ ਪ੍ਰਭੂ ਪ੍ਰਭੂ,
ਮੇਰੇ ਪ੍ਰਭੂ ਪ੍ਰਭੂ ਜੀ, ਮੇਰੇ ਪ੍ਰਭੂ ਪ੍ਰਭੂ।
ਪਾਪਾਂ ਮੇਰਿਆਂ ਦੀ ਨਾ ਰੱਬਾ ਗਿਣਿਆ ਗਿਣਤੀ ਹੋਵੇ।
ਪਾਪਾਂ ਮੇਰਿਆਂ ਦੀ ਨਾ ਰੱਬਾ ਗਿਣਿਆ ਗਿਣਤੀ ਨਾ ਹੋਵੇ।
ਤਾਈਓ ਸੂਰਜ ਬਲੀ ਦੀ ਅੱਖੀਆਂ ਵਿੱਚੋਂ ਅੱਥਰੂ ਚੋਵੇ।
ਤਾਈਓ ਸੂਰਜ ਬਲੀ ਦੀ ਅੱਖੀਆਂ ਚੋਂ ਅੱਥਰੂ ਚੋਵੇ।
ਸਦਾ ਦੀ ਜ਼ਿੰਦਗੀ ਪਾ ਲੈਂਦਾ ਓ,
ਸਦਾ ਦੀ ਜ਼ਿੰਦਗੀ ਪਾ ਲੈਂਦਾ ਓ,
ਸਦਾ ਦੀ ਜ਼ਿੰਦਗੀ ਪਾ ਲੈਂਦਾ ਓ,
ਸਦਾ ਦੀ ਜ਼ਿੰਦਗੀ ਪਾ ਲੈਂਦਾ ਓ।
ਦਰ ਤੇ ਆਵੇ ਜਿਹੜਾ
ਆਪਣੇ ਪਾਕ ਲਹੂ ਨਾਲ ਤੂੰ ਤਨ ਮਨ ਰੰਗ ਦਿਓ ਮੇਰਾ। ਆਪਣੇ ਪਾਕ ਲਹੂ ਨਾਲ ਤੂੰ ਤਨ ਮਨ ਰੰਗ ਦਿਓ ਮੇਰਾ।
ਓ ਮੇਰੇ ਯਿਸੂ ਯਿਸੂ ਜੀ, ਮੇਰੇ ਯਿਸੂ ਯਿਸੂ,
ਮੇਰੇ ਯਿਸੂ ਯਿਸੂ ਜੀ, ਮੇਰੇ
ਮੇਰੇ ਪ੍ਰਭੂ ਪ੍ਰਭੂ ਜੀ, ਮੇਰੇ ਪ੍ਰਭੂ ਪ੍ਰਭੂ,
ਮੇਰੇ ਪ੍ਰਭੂ ਪ੍ਰਭੂ ਜੀ, ਮੇਰੇ ਪ੍ਰਭੂ ਪ੍ਰਭੂ।
ਆਪਣੇ ਪਾਕ ਲਹੂ ਨਾਲ ਯਿਸੂ, ਤਨ ਮਨ ਰੰਗ ਦਿਓ ਮੇਰਾ।
ਆਪਣੇ ਪਾਕ ਲਹੂ ਨਾਲ ਯਿਸੂ, ਤਨ ਮਨ ਰੰਗ ਦਿਓ ਮੇਰਾ।
ਆਪਣੇ ਪਾਕ ਲਹੂ ਨਾਲ ਯਿਸੂ, ਤਨ ਮਨ ਰੰਗ ਦਿਓ ਮੇਰਾ।
ਆਪਣੇ ਪਾਕ ਲਹੂ ਨਾਲ ਯਿਸੂ, ਤਨ ਮਨ ਰੰਗ ਦਿਓ ਮੇਰਾ।
ਹਾਲੇਲੂਇਆ।
Hallelujah, hallelujah, hallelujah.
ਸੋ ਮੇਰੀ ਸਾਰੀ ਸੰਗਤ ਦੇ ਗਾੜੀ ਇੱਕ ਬੇਨਤੀ ਆ ਤੇ ਰੱਬ ਦੇ ਦਾਸਾਂ ਦੇ ਗਾੜੀ ਵੀ ਬੇਨਤੀ ਆ, ਕਿਉਂਕਿ ਸਾਡੇ ਘਰ ਵਾਸਤੇ ਪ੍ਰਾਰਥਨਾ ਮੰਗੀ ਜਾਵੇ, ਜੋ ਮੇਰੀ ਮਾਤਾ ਠੀਕ ਨਹੀਂ ਆ ਕਾਫੀ ਦਿਨਾਂ ਦੇ ਤੋਂ। ਸੋ ਸਾਰੀ ਸੰਗਤ ਦੇ ਗਾੜੀ ਬੇਨਤੀ ਆ ਕਿ ਜਿੰਨੀ ਜਿੰਨੀ ਵੀ ਕਿਸੇ ਨੂੰ ਦੁਆ ਪ੍ਰਾਰਥਨਾ ਆਉਂਦੀ ਹੋਵੇ, ਸੋ ਮੇਰੀ ਮਾਤਾ ਵਾਸਤੇ ਪ੍ਰਾਰਥਨਾ ਮੰਗਣੀ ਆ।
ਪਰਮੇਸ਼ਰ ਦੀ ਬਾਣੀ ਵਿੱਚੋਂ ਭਜਨ ਸੁਖ ਦੇ ਦੁਆਰਾ ਸੁਣਿਆ ਹੈ, ਆਪਣੇ ਪਾਕ ਲਹੂ ਦੇ ਨਾਲ ਯਿਸੂ ਧੋ ਕੇ ਕਰ ਦਿਓ ਸਾਫ਼ ਮੇਰੇ ਪਾਪ ਸਾਰੇ, ਕਿਉਂਕਿ ਸਾਡੇ ਪਾਪ ਜਿੰਨੇ ਮਰਜ਼ੀ ਹੋਣ, ਇੱਕ ਵਾਰੀ ਅਸੀਂ ਪਰਮੇਸ਼ਰ ਦੇ ਕਦਮਾਂ 'ਚ ਆਣ ਕੇ ਮਾਫੀ ਮੰਗਦੇ ਹਾਂ, ਇਕਰਾਰ ਕਰਦੇ ਹਾਂ ਆਪਣੇ ਪਾਪ ਦੇ ਗੁਨਾਹ ਤੋਂ, ਤਾਂ ਪਰਮੇਸ਼ਰ ਸਾਡੇ ਪਾਪਾਂ ਨੂੰ ਮਾਫ ਕਰ ਦਿੰਦਾ। ਬਾਣੀ 'ਚ ਲਿਖਿਆ ਹੈ, ਇੱਕ ਵਾਰੀ ਕੰਨਾਂ ਨੂੰ ਹੱਥ ਲਾ ਲਾ ਤੇ ਤੋਬਾ ਨਹੀਂ ਚੰਗੀ ਵਾਰ-ਵਾਰ ਦੀ, ਕਿਉਂਕਿ ਇੱਕ ਵਾਰੀ ਤੇ ਇਨਸਾਨ ਨੂੰ ਮਾਫੀ ਮਿਲਦੀ ਹੈ। ਜਿੰਨੇ ਮਰਜ਼ੀ ਵੀ ਸਾਡੇ ਪਾਪ ਹੋਣ ਤੇ ਪਰਮੇਸ਼ਰ ਦੇ ਕਦਮਾਂ 'ਚ ਆਣ ਕੇ ਅਸੀਂ ਮਾਫੀ ਮੰਗਦੇ ਹਾਂ ਤੇ ਪਰਮੇਸ਼ਰ ਸਾਡੀ ਉਹ ਮਾਫ ਕਰ ਦਿੰਦਾ ਹੈ। ਸੋ ਅੱਜ ਸਾਨੂੰ ਚਾਹੀਦਾ ਪਰਮੇਸ਼ਰ ਦੇ ਕਦਮਾਂ 'ਚ ਆਣ ਕੇ ਅਸੀਂ ਆਪਣੇ ਪਾਪ ਗੁਨਾਹਾਂ ਤੋਂ ਤੋਬਾ ਕਰੀਏ ਤੇ ਪਰਮੇਸ਼ਰ ਸਾਨੂੰ ਬਰਕਤ ਦੇਵੇਗਾ। ਸਭ ਭੈਣ ਭਾਈ ਆਪ ਆਪਣੇ ਪੈਰਾਂ ਦੇ 2 ਮਿੰਟ ਉੱਠ ਕੇ ਖੜੇ ਹੋ ਜਾਣ। ਤੇ ਪ੍ਰਾਰਥਨਾ ਕਰਾਂਗੇ। ਠੀਕ। ਤੇ ਜੋ ਰਾਜਨ ਨੇ ਦੱਸਿਆ ਹੈ, ਜਿਹੜੀ ਮੰਮੀ ਵਾਸਤੇ ਅਸੀਂ ਪ੍ਰਾਰਥਨਾ ਕਰਨੀ, ਉਹਦਾ ਨਾਮ ਪ੍ਰਵੀਨ ਹੈ। ਕੋਈ ਜਿਸਮ ਚ ਬਿਮਾਰੀਆਂ ਨੇ, ਪਰਮੇਸ਼ਰ ਉਹ ਦੂਰ ਕਰ ਦੇਵੇ। ਜਿਹਨੇ ਵੀ ਕਿਸੇ ਨੂੰ ਪ੍ਰਾਰਥਨਾ ਕਰਨੀ ਹੈ, ਤੇ ਨਾਲ ਉਹ ਰੀਤਾ ਪੰਡੋਰੀ ਤੋਂ ਇਹਨਾਂ ਦਾ ਬੇਟਾ ਉਹ ਸਿੰਗਾਪੁਰ ਲੱਕੀ, ਉਹਦੇ ਵਾਸਤੇ ਵੀ ਕਰਨੀ ਹੈ। ਕੋਈ ਵੀ ਉਹਦੇ ਜਿਸਮ ਚ ਕੋਈ ਮੁਸ਼ਕਲਾਂ ਤੇ ਪਰਮੇਸ਼ਰ ਉਹ ਦੂਰ ਕਰੇ, ਉਹਨੂੰ ਤੰਦਰੁਸਤੀ ਬਖਸ਼ੇ। ਤੇ ਜੋ ਭੈਣ ਰਾਣੀ ਆ, ਇਹਨਾਂ ਦੀ ਬੇਟੀ ਆ, ਉਹ ਮਹਿਕ ਕੈਨੇਡਾ ਔਰ ਸੁਪਾਲੀਆ, ਉਹ ਦੋਵੇਂ ਭੈਣਾਂ ਕੈਨੇਡਾ ਨੇ। ਜੀ ਮਹਿਕ ਦੀ ਮੈਡਮ ਹੈ ਉੱਥੇ ਯੂਨੀਵਰਸਿਟੀ 'ਚ, ਉਹਦੇ ਵਾਸਤੇ ਅਸੀਂ ਪ੍ਰਾਰਥਨਾ ਕਰਾਂਗੇ, ਪਰਮੇਸ਼ਰ ਉਹਨੂੰ ਕੋਈ ਮੁਸ਼ਕਲਾਂ ਤੋਂ ਦੂਰ ਕਰ ਦੇਵੇ। ਆਈਏ ਅਸੀਂ ਸਭ ਭੈਣ ਭਾਈ ਪ੍ਰਾਰਥਨਾ ਦੀ ਹਾਲਤ ਜਾਵਾਂਗੇ, ਜਿੰਨੀ ਵੀ ਕਿਸੇ ਨੂੰ ਪ੍ਰਾਰਥਨਾ।